ਜਿਵੇਂ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਸਾਗਰ ਦੀ ਵਹੁਟੀ ਗਾਣਾ ਫੇਮਸ ਹੋਇਆ ਸੀ, ਉਵੇਂ ਹੀ ਇੱਕ ਪੰਜਾਬੀ ਸਿੰਗਰ ਦਾ ਗਾਣਾ ਪਾਕਿਸਤਾਨ ਦੇ, ਜਿਨ੍ਹਾਂ ਦਾ ਨਾਮ chahat fateh ali khan ਆ, ਅਸਲੀ ਨਾਮ ਅਜੋਵਾ ਕਾਸਿਫ ਬਲੋਚ, ਜੋ ਕਿ ਇੱਕ ਬ੍ਰਿਟਿਸ਼ ਪਾਕਿਸਤਾਨੀ ਨੇ, ਯਾਨੀ ਕਿ ਇੰਗਲੈਂਡ ਦੇ ਵਿੱਚ ਰਹਿੰਦੇ ਨੇ। ਰੀਲਸ ਤੇ ਪਹਿਲੇ ਨੰਬਰ ਤੇ ਗਾਣਾ ਟ੍ਰੈਂਡ ਕਰ ਰਿਹਾ ਹੈ ਇਹਨਾਂ ਦਾ ਇੰਡੀਆ ਦੇ ਵਿੱਚ। ਵੈਸੇ ਤਾਂ ਤੁਸੀਂ ਇਹ ਗਾਣਾ ਸੁਣ ਲਿਆ ਹੋਵੇਗਾ, ਜੇਕਰ ਤੁਸੀਂ ਨਹੀਂ ਸੁਣਿਆ ਤਾਂ ਆਪਾਂ ਇਸ ਦੇ ਚੰਦ ਬੋਲ ਤੁਹਾਨੂੰ ਸੁਣਾ ਦਿੰਦੇ ਹਾਂ।
ਹੋਏ ਹੋਏ ਹਾਏ ਹਾਏ ਹੋਏ ਹੋਏ bado badi bado badi bado badi।
ਇਹ ਗਾਣੇ ਦੇ ਚੰਦ ਬੋਲ ਨੇ: ਹਾਏ ਹਾਏ ਹੋਏ ਹੋਏ bado badi bado badi। Bado badi ਇੱਕ ਉਰਦੂ ਦਾ ਵਰਡ ਆ, ਪੰਜਾਬੀ ਦਾ ਵੀ ਵਰਡ ਆ। ਦਾ ਆਪਾਂ ਅਰਥ ਕੱਢੀਏ ਤਾਂ ਨਿਕਲਦਾ ਆ ਇੰਗਲਿਸ਼ ਦੇ ਵਿੱਚ ਬਾਈ ਫੀਅਰਸ ਅਸਿਸਟੈਂਸ ਫੋਰਸਫੁਲੀ, ਯਾਨੀ ਕਿ ਜ਼ਬਰਦਸਤੀ ਜ਼ੋਰ ਦੇ ਕੇ। ਬਾਕੀ ਗਾਣੇ ਨੂੰ ਫੇਮਸ ਅਤੇ ਵਾਇਰਲ ਕਰਨ ਦੇ ਵਿੱਚ ਸੋਸ਼ਲ ਮੀਡੀਆ ਦੀ ਬਹੁਤ ਵੱਡੀ ਭੂਮਿਕਾ ਆ, ਰੀਲਸ ਦੀ ਬਹੁਤ ਜ਼ਿਆਦਾ ਭੂਮਿਕਾ ਆ। ਸਾਗਰ ਦੀ ਵਹੁਟੀ ਗਾਣਾ ਵੀ ਰੀਲਸ ਦੇ ਵਿੱਚੋਂ ਫੇਮਸ ਹੋਇਆ ਸੀ ਤੇ ਪੂਰੀ ਦੁਨੀਆ ਦੇ ਵਿੱਚ ਛਾ ਗਿਆ, ਤੇ ਇਦਾਂ ਹੀ bado badi ਗਾਣਾ ਆ ਦੋਸਤੋ, ਜੋ ਕਿ ਅੱਜ ਕੱਲ੍ਹ ਰੀਲਸ ਤੇ ਟ੍ਰੈਂਡ ਕਰ ਰਿਹਾ ਹੈ। ਬਾਕੀ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ। ਧੰਨਵਾਦ।